ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਬੇਨਤੀ ਆ, ਇਹ ਨਗਰ ਨਿਵਾਸੀਆਂ ਲਈ ਬੇਨਤੀ ਆ, ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਬਈ ਆਪਣੇ ਪਿੰਡ ਜਿਹੜਾ ਹੈਗਾ ਗ੍ਰਾਮ ਸਭਾ ਦਾ ਆਮ ਇਜਲਾਸ ਸੱਦਿਆ ਗਿਆ ਸੀ ਪਿਛਲੇ ਦਿਨੀ। ਉਹਦੇ ਵਿੱਚ ਪੰਚਾਇਤ ਵੱਲੋਂ ਨਗਰ ਨਿਵਾਸੀਆਂ ਦੀ ਪੁਰਜੋਰ ਮੰਗ ਤੇ, ਬਹੁਤ ਲੰਬੇ ਸਮੇਂ ਤੋਂ ਪਿਛਲੀ ਵਾਰ ਵੀ ਇਹ ਨਗਰ ਨਿਵਾਸੀਆਂ ਦੀ ਮੰਗ ਸੀ, ਉਹ ਮੰਗ ਨੂੰ ਦੇਖਦੇ ਹੋਏ ਇਸ ਵਾਰ ਆਮ ਇਜਲਾਸ ਦੇ ਵਿੱਚ, ਗ੍ਰਾਮ ਸਭਾ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਵਾ, ਇੱਕ ਤਾਂ ਮਤਾ ਪਾਇਆ ਗਿਆ ਵਾ ਵੀ ਜਦੋਂ ਵੀ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਨਵਾਂ ਪੁੱਤਰ ਜਨਮ ਲੈਂਦਾ, ਦੇਹਲੀ ਆ ਜਿਹੜੀ ਪਰਿਵਾਰ ਦੀ ਅੱਗੇ ਵੱਧਦੀ ਆ, ਉਹਦੇ ਵਿੱਚ ਪੰਚਾਇਤ ਵੱਲੋਂ ਜਦੋਂ ਖੁਸਰੇ ਮੰਨ ਲਓ ਪਿੰਡ ਦੇ ਵਿੱਚ ਆ ਕੇ ਜਿਹੜੇ ਮਹੰਤ ਨੇ, ਉਹ ਨਗਰ ਨੂੰ, ਲੋਕਾਂ ਨੂੰ, ਨਗਰ ਨੂੰ ਬੜਾ ਤੰਗ ਪਰੇਸ਼ਾਨ ਕਰਦੇ ਸੀ, ਬੜਾ ਤੰਗ ਪਰੇਸ਼ਾਨ ਕਰਦੇ ਸੀ, ਲੋਕਾਂ ਤੋਂ ਜ਼ਿਆਦਾ ਪੈਸੇ ਮੰਗਦੇ ਸੀ ਤੇ ਕਿਸੇ ਤੋਂ ਪੰਜਾਹ ਹਜ਼ਾਰ, ਕਿਸੇ ਤੋਂ ਚਾਲੀ ਹਜ਼ਾਰ, ਜਿਹੜੇ ਲੋੜਵੰਦ ਪਰਿਵਾਰ ਵੀ ਸੀ, ਗਰੀਬ ਪਰਿਵਾਰ ਵੀ, ਉੱਥੋਂ ਵੀ ਤੇਰਾਂ ਤੇਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਲੈ ਕੇ ਜਾਂਦੇ ਸੀ। ਜੇ ਅਗਲਾ ਪੈਸੇ ਨਹੀਂ ਦਿੰਦਾ ਸੀ ਤਾਂ ਉਹਨਾਂ ਨੂੰ ਇਹ ਧਮਕੀਆਂ, ਜਿੱਦਾਂ ਮੰਨ ਲਓ ਕਿ ਬਈ ਸਰਾਪ ਦੇ ਦਾਂਗੇ, ਇਹ ਚੀਜ਼ਾਂ ਨਾਲ ਡਰਾਉਂਦੇ ਸੀ। ਸੋ ਨਗਰ ਨਿਵਾਸੀਆਂ ਦੀ ਜਿਹੜੀ ਇਹ ਮੰਗ ਸੀ, ਇਹ ਮੰਗ ਨੂੰ ਦੇਖਦੇ ਹੋਏ ਸਾਰੇ ਨਗਰ ਨਿਵਾਸੀਆਂ ਦੇ ਜਿਹੜੇ ਹੈਗੇ ਆ ਸੋ ਸੁਝਾਅ ਦੇ ਨਾਲ ਇਹ ਜਿਹੜੀ ਢਾਲ ਆ ਮਹੰਤਾਂ ਦੀ ਰੱਖੀ ਗਈ ਆ, ਜਿਹਦੇ ਵਿੱਚ ਪੂਰੀ ਪੰਚਾਇਤ ਵੱਲੋਂ ਸਹਿਮਤੀ ਦਿੱਤੀ ਗਈ ਆ। ਐਸਸੀ ਭਾਈਚਾਰੇ ਵਾਸਤੇ ਜਿਹੜੀ ਹੈਗੀ ਆ ਗਿਆਰਾਂ ਸੌ ਰੁਪਈਆ ਰੱਖਿਆ ਗਿਆ ਜੀ ਤੇ ਜਨਰਲ ਭਾਈਚਾਰੇ ਵਾਸਤੇ ਇੱਕੀ ਸੌ ਰੁਪਈਆ ਰੱਖਿਆ ਗਿਆ। ਨਾਲ ਇਹ ਵੀ ਆ, ਇਹ ਨਹੀਂ ਹੈਗਾ ਵੀ ਕੋਈ ਜੇ ਕੋਈ ਸਰਦਾ ਵਰਦਾ ਜੀ ਮੈਂ ਵੱਧ ਦੇ ਦੂੰਗਾ ਜੀ, ਕੋਈ ਗੱਲ ਨਹੀਂ ਜੀ। ਜੇਕਰ ਕੋਈ ਵੱਧ ਦਊਗਾ ਤਾਂ ਉਹਨੂੰ ਪੰਚਾਇਤ ਵੱਲੋਂ ਜੁਰਮਾਨਾ ਕਰਿਆ ਜਾਊਗਾ ਜੀ। ਠੀਕ ਹੈ ਜੀ, ਇਹ ਸਾਰਿਆਂ ਵਾਸਤੇ ਇੱਕੋ ਹੀ ਢਾਲ ਆ ਵੀ ਗਿਆਰਾਂ ਸੌ ਤੇ ਇੱਕੀ ਸੌ। ਠੀਕ ਹੈ ਜੀ, ਜੇਕਰ ਕਈ ਵਾਰ ਅਗਲਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਰਪਾ ਕਰਕੇ ਉਹ ਅਜਿਹੀ ਗੱਲ ਨਾ ਕਰੇ। ਤੇ ਇਹਦੇ ਨਾਲ ਹੀ ਇੱਕ ਬਹੁਤ ਹੀ ਅਹਿਮ ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ ਮੁਹਿੰਮ ਛੇੜੀ ਗਈ ਆ, ਸਰਕਾਰ ਦਾ ਮੰਨ ਲਓ ਹੌਸਲਾ ਅਫਜ਼ਾਈ ਲਾ ਲਓ ਜਾਂ ਕੁਝ ਵੀ ਲਾ ਲਓ ਵੀ ਜੋ ਤਾਂ ਹੀ ਸਰਕਾਰ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਕਾਮਯਾਬ ਹੋਊਗੀ ਜੇ ਲੋਕ, ਨਗਰ ਤੇ sarpanch ਸਾਥ ਦੇਣਗੇ ਇਹਦੇ ਵਿੱਚ। ਇਹਦੇ ਵਿੱਚ ਹੀ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਜੇ ਚਿੱਟਾ ਵੇਚਦਾ ਫੜਿਆ ਗਿਆ, ਪਤਾ ਲੱਗ ਗਿਆ ਵੀ ਇਹ ਵਿਅਕਤੀ ਚਿੱਟਾ ਵੇਚਦਾ ਵਾ, ਜੇਕਰ ਕੋਈ ਉਹਦੀ ਜ਼ਮਾਨਤ ਨੂੰ ਜਾਊਗਾ ਤਾਂ ਨਗਰ ਦੇ ਵਿੱਚ ਜਾਂ ਕੋਈ ਉਹਦੀ ਪੈਰਵੀ ਕਰੂਗਾ, ਕੋਈ ਵੀ ਵਿਅਕਤੀ ਉਹਦੀ ਪੈਰਵਾਈ ਕਰੂਗਾ ਜਾਂ ਕੋਈ ਵੀ ਲਾ ਲਓ ਉਹਨੂੰ ਜ਼ਮਾਨਤ ਦਊਗਾ, ਉਹਨੂੰ ਵੀ ਜਿਹੜਾ ਹੈਗਾ ਜੁਰਮਾਨਾ ਰੱਖਿਆ ਗਿਆ ਵਾ ਤੇਰਾਂ ਹਜ਼ਾਰ ਰੁਪਈਆ ਜੀ, ਜਿਹੜਾ ਕਿ ਗੁਰੂ ਘਰ ਦੇ ਵਿੱਚ ਦਿੱਤਾ ਜਾਊਗਾ।
ਤੇ ਸਾਡੀ ਬੇਨਤੀ ਆ ਬਈ ਕੋਈ ਵੀ ਬੰਦਾ ਇਹ ਚਿੱਟੇ ਵਾਲਿਆਂ ਦੀ ਖਾਸ ਕਰਕੇ ਜ਼ਮਾਨਤ ਨਾ ਦੇਵੇ। ਮੈਂ ਪਹਿਲਾਂ ਵੀ ਕਹਿਣਾ ਹੁੰਨਾ ਵੀ ਜਿਹੜਾ ਚਿੱਟੇ ਦਾ ਬੂਟਾ ਪਤਾ ਕਿਹਨੇ ਲਾਇਆ ਤੇ ਕਿਹਨੇ ਇਹਨੂੰ ਸਿੰਜਿਆ, ਠੀਕ ਆ ਜੀ। ਤੇ ਸਮੇਂ-ਸਮੇਂ ਤੇ ਲੋਕ ਪਤਾ ਹੁੰਦਾ ਵੀ ਕਿਹਦੇ ਤੇ ਉਂਗਲ ਚੱਕਦੇ ਨੇ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਦੱਸਣਾ ਚਾਹੁੰਦੇ ਆ ਵੀ ਚਿੱਟੇ ਦੇ ਹਮੇਸ਼ਾ ਹੀ ਵਿਰੁੱਧ ਰਹੇ ਆ। ਇਸ ਵਾਰ ਪੰਚਾਇਤ ਵੱਲੋਂ ਬੜਾ ਹੀ ਵਧੀਆ ਸਾਥ ਦਿੱਤਾ ਗਿਆ, ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ। ਧੰਨਵਾਦ ਕਰਦੇ ਆ ਨਗਰ ਨਿਵਾਸੀਆਂ ਦਾ ਤੇ ਪੰਚਾਇਤ ਦਾ ਵੀ, ਸਾਰੇ ਪੰਚਾਂ ਦਾ, ਜਿਨ੍ਹਾਂ ਨੇ ਮੰਨ ਲਓ ਇਹਦੇ ਵਿੱਚ ਸਾਰਿਆਂ ਨੇ ਇਕਜੁੱਟਤਾ ਦੇ ਨਾਲ ਕਿਹਾ ਵੀ ਹਾਂਜੀ ਬਈ ਜਿਹੜਾ ਚਿੱਟੇ ਵਾਲੇ ਦੇ ਖਿਲਾਫ ਆ ਜਿਹੜਾ ਬਈ ਸਾਰਾ ਨਗਰ ਇਕਜੁੱਟ ਰਹੂਗਾ, ਕੋਈ ਵੀ ਜ਼ਮਾਨਤ ਕਰਾਉਣ ਨਹੀਂ ਜਾਊਗਾ। ਜੇ ਕੋਈ ਜ਼ਮਾਨਤ ਕਰਾਉਣ ਜਾਊਗਾ ਤਾਂ ਲੋਕਾਂ ਨੂੰ ਦੱਸਿਆ ਜਾਊਗਾ ਵੀ ਇਹ ਬੰਦਾ ਜ਼ਮਾਨਤ ਕਰਾ ਕੇ ਆਇਆ ਉਹਦੀ, ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹਦਾ ਪਿੰਡ ਦੇ ਵਿੱਚ ਸਾਰਿਆਂ ਦੇ ਸਾਹਮਣੇ ਉਹਦਾ ਚਿਹਰਾ ਲਿਆਂਦਿਆ ਜਾਊਗਾ, ਨੰਗਾ ਕਰਿਆ ਜਾਊਗਾ ਚਿਹਰਾ। ਇਹਦੇ ਨਾਲ ਹੀ ਇੱਕ ਮਤਾ ਹੋਰ ਪਾਇਆ ਗਿਆ ਵਾ ਨਗਰ ਨਿਵਾਸੀਆਂ ਵਿੱਚ ਵੱਲੋਂ ਵੀ ਜਿਹੜੇ ਮੰਨ ਲਓ ਗੁੱਜਰ ਨੇ, ਪਰ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਹੁਤ ਘੱਟ ਨੇ ਆਪਣੇ ਪਿੰਡ ਦੇ ਵਿੱਚ ਆਉਂਦੇ ਆ, ਕਈ ਵਾਰ ਗਰਾਊਂਡ ਦੇ ਵਿੱਚ ਆ ਜਾਂਦੇ ਆ। ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਨਹਿਰ ਤੇ ਆਪਦਾ ਜਾਂ ਮਗਰ ਸੂਇਆਂ ਤੇ ਜਿਹੜੇ ਹੈਗੇ ਆ ਪਸ਼ੂ ਚਰਾ ਸਕਦੇ ਆ, ਪਰ ਇਹਨਾਂ ਕੋਲੇ ਪੈਸੇ ਵੀ ਇੰਨੇ ਹੁੰਦੇ ਆ ਗੁੱਜਰਾਂ ਕੋਲੇ, ਇਹ ਤਾਂ ਆਪਣੇ ਦੁੱਧ ਆ ਜਿਹੜਾ ਮੰਨ ਲਓ ਇੰਨਾ ਵੇਚਦੇ ਆ, ਪਾਉਂਦੇ ਆ, ਇਹ ਮੁੱਲ ਲੈ ਕੇ ਵੀ ਹਰਾ ਪਾ ਸਕਦੇ ਆ। ਇਹ ਤਿੰਨ ਪੰਚਾਇਤ ਵੱਲੋਂ ਜਿਹੜੀਆਂ ਹੈਗੀਆਂ ਨੇ ਵੀ ਮੰਨ ਲਓ ਮਤੇ ਜਿਹੜੇ ਪੰਚਾਇਤ ਵੱਲੋਂ ਪਾਸ ਕਰੇ ਗਏ ਨੇ। ਸੋ ਸਾਡੀ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਇਹ ਤਿੰਨੇ ਮਤਿਆਂ ਦੀ ਜਿਹੜੀ ਹੈਗੀ ਆਪਾਂ ਪਾਲਣਾ ਕਰਨੀ ਆ। ਜੇ ਕੋਈ ਵੀ ਡੰਗਰ ਪਸ਼ੂ ਪਿੰਡ ਦੇ ਵਿੱਚ ਲੈ ਕੇ ਆਉਂਦਾ ਸਾਨੂੰ ਦੱਸਣਾ ਵਾ, ਉਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਕਰੀ ਜਾਊਗੀ। ਤੇ ਜਿਹੜੇ ਦੋ ਪਹਿਲਾਂ ਬੋਲ ਤੇ ਉਹਦੇ ਲਈ ਵੀ ਸਾਰਿਆਂ ਦਾ ਧੰਨਵਾਦ। ਬਾਕੀ ਜੋ ਪਿੰਡ ਦੇ ਵਿੱਚ ਵਿਕਾਸ ਕਾਰਜ ਨੇ ਉਹ ਚੱਲ ਰਹੇ ਨੇ, ਪਿੰਡ ਦੇ ਵਿੱਚ ਜਿਹੜੀ ਹੈਗੀ ਆ ਇੰਟਰਲੌਕ ਲੱਗ ਰਹੀ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਤੋਂ ਪਿੰਡ ਦੇ ਲਈ ਵੱਡੀ ਗ੍ਰਾਂਟ ਦੀ ਮੰਗ ਕਰਾਂਗੇ। ਵੱਡਾ ਨਗਰ ਆ ਤੇ ਬਾਬਾ ਜੀ ਦਾ ਨਗਰ ਆ, ਉਹਨਾਂ ਨੂੰ ਬੇਨਤੀ ਕਰਾਂਗੇ ਬਈ ਭਾਈ ਪਿੰਡ ਲਈ ਜਿਹੜਾ ਖੁੱਲੇ ਗੱਫੇ ਜਿਹੜੇ ਦਿੱਤੇ ਜਾਣ। ਤੇ ਪਿਛਲੀ ਵਾਰ ਵੀ ਐਮਐਲਏ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ ਆਪਣੇ ਨਗਰ ਦੇ ਲਈ ਜਿਹੜੀ ਹੈਗੀ ਆ ਅੱਸੀ ਲੱਖ ਰੁਪਏ ਦੇ ਕਰੀਬ ਜਿਹੜੀ ਗ੍ਰਾਂਟ ਦਿੱਤੀ ਗਈ ਸੀ, ਜਿਹਦੇ ਨਾਲ ਪਿੰਡ ਦੇ ਜਿੰਨੇ ਵੀ ਅਧੂਰੇ ਕੰਮ ਪਏ ਸੀ ਪੂਰੇ ਕਰੇ ਗਏ ਸੀ। ਇਸ ਵਾਰ ਵੀ ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਬਈ ਸਾਡੇ ਨਗਰ ਲਈ ਉਹ ਦਿਲ ਖੋਲ ਕੇ ਜਿਹੜੀਆਂ ਗ੍ਰਾਂਟਾਂ ਦੇਣਗੇ। ਬਾਕੀ ਪਿੰਡ ਦੇ ਵਿੱਚ ਸਮੇਂ-ਸਮੇਂ ਤੇ ਕੈਂਪ ਲੱਗਦੇ ਰਹਿੰਦੇ ਆ ਤੇ ਇੰਤਕਾਲ ਦੇ ਕੈਂਪ ਵੀ ਲੱਗਦੇ ਰਹਿੰਦੇ ਆ, ਹੋਰ ਵੀ ਸੁਵਿਧਾਵਾਂ ਜਿਹੜੀਆਂ ਨਗਰ ਨਿਵਾਸੀਆਂ ਨੂੰ ਦਿੱਤੀਆਂ ਜਾਂਦੀਆਂ ਨੇ। ਸੋ ਸਾਡੀ ਬੇਨਤੀ ਆ ਵੀ ਸਾਰੇ ਜਾਣੇ ਇਹ ਤਿੰਨੇ ਬੇਨਤੀਆਂ ਤੇ ਗੌਰ ਕਰਿਓ। ਕਿਸੇ ਨੂੰ ਕਿਸੇ ਨੇ ਵੀ ਖੁਸਰਿਆਂ ਨੂੰ ਜਿਹੜੇ ਹੈਗੇ ਆ ਪੈਸੇ ਵੱਧ ਦੇਣੇ ਨਹੀਂ। ਜੇ ਕੋਈ ਮੰਗੂਗਾ ਅਸੀਂ ਆਪ ਆਵਾਂਗੇ ਜਾਂ ਪੰਚਾਇਤ ਮੈਂਬਰ ਪਹੁੰਚੂਗਾ ਤੇ ਪਿੰਡ ਦੇ ਵਿੱਚ ਜਲਦੀ ਆ ਜਿਹੜੇ ਬੋਰਡ ਲਾਏ ਜਾਣਗੇ। ਇੱਕ ਜਿਹੜੇ ਉੱਚੀ ਉੱਚੀ ਡੈਕ ਲਾ ਕੇ ਲੰਘਦੇ ਹੁੰਦੇ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਗੁਰੇਜ਼ ਕਰਨ, ਕਿਉਂਕਿ ਪਿੰਡ ਦੇ ਵਿੱਚ ਕੋਈ ਵੀ ਆ ਜਿਹੜਾ ਉੱਚੀ ਡੈਕ ਲਾ ਕੇ ਲੰਘ ਨਹੀਂ ਸਕਦਾ ਹੈਗਾ। ਜੇਕਰ ਕੋਈ ਅਜਿਹਾ ਮੰਨ ਲਓ ਜਾਣ ਬੁੱਝ ਕੇ ਕਰਦਾ ਵਾ, ਡੈਕ ਉੱਚਾ ਉੱਚੀ ਆਵਾਜ਼ ਦੇ ਵਿੱਚ ਲਾ ਕੇ ਲੰਘਦਾ ਵਾ, ਤਾਂ ਉਹ ਵੀ ਆਪਣੇ ਗ੍ਰਾਮ ਪੰਚਾਇਤ ਵੱਲੋਂ ਜੋ ਪੰਚਾਇਤ ਦਾ ਕਾਨੂੰਨ ਆ ਉਹਦੇ ਅਧੀਨ ਉਹਦੇ ਤੇ ਕਾਰਵਾਈ ਕਰੀ ਜਾਊਗੀ। ਸੋ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦੁਬਾਰੇ ਸਾਨੂੰ ਨਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।